ਆਹ ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ ਜੀ, ਇਹਦੇ ਟਾਇਰ ਟੂਰ ਵੀ ਵੱਡੇ ਪਾਏ ਹੋਏ ਨਾ।
ਇਹ ਵੀ ਬਾਹਰ ਇਕੱਠੇ ਹੀ ਜਾਣੇ ਬਾਈ ਜੀ ਦੋਨੋਂ ਟਰੈਕਟਰ।
ਆਹ ਦੇਖੋ, ਆਹ ਸ਼ੋਅ ਚੱਕ ਦੀ ਕੀਤੀ ਆ, ਕਿੰਨੀ ਸੋਹਣੀ ਆ ਨਾ, ਘੈਂਟ ਗੱਲਬਾਤ ਆ। ਆਹ ਆ ਗਿਆ ਬਈ ਉਹ ਫੈਕਟਰੀ ਜਿੱਥੇ ਝੋਟੇ ਤਿਆਰ ਹੁੰਦੇ ਆ ਨਾ। ਇਧਰਲੇ ਪਾਸੇ ਦਿਖਾ ਦੀ ਬਈ ਸਾਰਾ ਘੁੰਮ ਕੇ।
ਆਹ ਟਰੈਕਟਰ ਜਿਹੜਾ ਰੱਖਿਆ ਹੋਇਆ ਕੱਲਾ ਫਰਮੇ ਵਾਸਤੇ ਰੱਖਿਆ ਹੋਇਆ, ਮੰਨ ਕੇ ਚੱਲੋ ਵੀ ਇਹ ਚੀਜ਼ ਤੇ ਜਿਵੇਂ ਉਹ ਪਲੇਟਫਾਰਮ ਬਣਿਆ ਪਰਲੇ ਟਰੈਕਟਰ ਦੇ ਲੱਗੇ ਹੋਏ ਆ ਜੀ, ਉਹ ਤਿਆਰ ਹੋ ਰਿਹਾ ਟਰੈਕਟਰ। ਇਹ ਤੋਂ ਲੱਗ ਲੈ ਉਹਦਾ ਕੰਮ ਹੋਣ ਲੱਗ ਜਾਂਦਾ, ਇਹਦੇ ਮੰਨ ਲਓ ਪਲੇਟਫਾਰਮ ਲਾ ਲਏ, ਬੈਂਪਰ ਬਣਾ ਲਿਆ, ਛੋ ਤਾਹਾਂ ਢਾਹਾਂ ਚੱਕਦੀ ਕਰ ਲਈ।
ਤੇ ਜੇ ਕੋਈ ਹੁਣ ਬੰਦਾ ਬਾਹਰ ਬੈਠਾ ਹੁਣ ਤੁਹਾਨੂੰ ਕਹੇ ਵੀ ਟਰੈਕਟਰ ਲੈਣਾ ਵੀ ਤੁਸੀਂ ਵੀ ਆ, ਤਿਆਰ ਵੀ ਤੁਸੀਂ ਕਰਨਾ, ਤੇ ਉਹ ਜ਼ਿੰਮੇਵਾਰੀ ਸਾਰਾ ਸਾਂਭ ਲੈਂਦੇ ਜੇ ਬੰਦਾ ਬਾਹਰੋਂ ਪੈਸੇ ਪੂਸੇ ਭੇਜੀ ਜਾਵੇ?
ਹਾਂਜੀ, ਸਾਰੀ ਸਾਂਭ ਲਾਂਗੇ। ਇੱਕ ਤਾਂ ਮੁੰਡਾ ਹੁਣੇ ਲੱਗਿਆ ਵਿਚਾਰਾ ਲਖਾਰੀ ਆ, ਸੰਧੂ ਕੁਲਦੀਪ।
ਸੰਧੂ ਕੁਲਦੀਪ ਗੁਲਾਬ
ਉਹ ਬਹੁਤ ਹਾਂ ਬਹੁਤ ਸੋਹਣੇ ਜਚਾ ਕੇ ਸਾਡੇ ਮੰਨ ਲਓ ਪਿੰਡ ਦਾ ਨਾਂ ਪਾਉਂਦਾ ਪੰਜ ਕਲਿਆਣ।
ਜੀ ਜੀ ਇਹਦਾ ਯਾਰ ਕੁਝ ਵੀ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਤਾਂ ਹੁਣ ਸੀਜ਼ਨ ਚੱਲਦਾ ਕਰਕੇ ਨਾ ਟਰੈਕਟਰ ਥੋੜੇ ਨਹੀਂ ਤਾਂ ਪੰਦਰਾਂ ਵੀਹ ਵੀਹ ਟਰੈਕਟਰ ਇੱਥੇ ਤਿਆਰ ਹੋਏ ਖੜੇ ਹੁੰਦੇ ਆ।
ਬੜਾ ਮਨ ਖੁਸ਼ ਹੁੰਦਾ।
ਹੁਣ ਤਾਂ ਚਾਰ ਪੰਜ ਖੜੇ ਆ ਨਾ ਜੀ, ਪਹਿਲਾਂ ਤਾਂ ਪੰਦਰਾਂ ਵੀਹ ਟਰੈਕਟਰ ਇੱਥੇ ਖੜੇ ਹੁੰਦੇ ਆ।
ਬਾਈ ਜੀ ਜਿਹੜਾ ਟਰੈਕਟਰ ਆਉਂਦਾ ਮਾਲਕ ਕੋਲੇ ਤਾਂ ਉਹਦੀਆਂ ਵੀਡੀਓ ਜਾਣੀਆਂ ਜਾਣੀਆਂ ਖੁੱਲੇ ਦੇ ਤੇ ਕੰਮ ਹੁੰਦੇ ਦੀਆਂ ਸਾਰੇ ਚੈਨਲ ਤੇ ਜਾਂਦੀਆਂ ਜਿਵੇਂ ਜਿਵੇਂ ਟਰੈਕਟਰ ਦਾ ਕੰਮ ਹੁੰਦਾ ਖੁੱਲ ਕੇ ਰਿਪੇਅਰ ਹੋਈ ਜਾਂਦੀ ਆ ਉਹਦੀ, ਜਾਂ ਉਹਦੀ ਸਫਾਈ ਹੋਈ ਜਾਂਦੀ ਆ।
ਜੀ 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 ਜੀ, ਜੀ।
ਹਾਂਜੀ,
ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਪਿੰਡ ਦੀ ਖੇਡ ਵੀ ਬਹੁਤ ਤਕੜੀ ਆ, ਕਲਮ ਵੀ ਬਹੁਤ ਤਕੜੀ ਆ ਤੇ ਮਕੈਨਿਕ ਦਾ ਕੰਮ ਵੀ ਬਹੁਤ ਤਕੜਾ, ਸਾਰਾ ਕੁਝ ਹੀ ਤਕੜਾ ਹੀ ਆ। ਬੰਪਰ ਤੋਂ ਲੈ ਕੇ ਹੁੱਕ ਤੱਕ ਜਿੰਨਾ ਤੁਹਾਡਾ ਇੱਕ ਛੱਤ ਥੱਲੇ ਮਿਲ ਜਾਣਾ ਸਾਰਾ ਸਿਸਟਮ ਤੁਹਾਨੂੰ, ਕੱਲੀ ਕੱਲੀ ਚੀਜ਼ ਗਾਰੰਟੀ ਦੇ ਨਾਲ, ਹਨਾ ਜੀ। ਮਿੱਤਰੋ ਅੱਜ ਨਾ ਮੈਂ ਉਸ ਪਿੰਡ ਦੇ ਵਿੱਚ ਖੜਾ ਜਿੱਥੇ ਉਨਾਹਠ ਗਿਆਰਾਂ ਦੇ ਵੈਦ ਰਹਿੰਦੇ ਆ। ਕਹਿ ਲਈਏ ਵੀ ਉਨਾਹਠ ਗਿਆਰਾਂ ਨੂੰ ਦੇਖ ਕੇ, ਉਨਾਹਠ ਗਿਆਰਾਂ ਟਰੈਕਟਰ ਨੂੰ ਦੇਖ ਕੇ ਦੱਸ ਦਿੰਦੇ ਵੀ ਇਹਨੂੰ ਕੀ ਬਿਮਾਰੀ ਹੈ ਨਾ। ਪੰਜ ਕਲਿਆਣ ਟਰੈਕਟਰ ਮੋਡੀਫਾਈ ਵਰਕਸ ਵਾਲਿਆਂ ਦੇ ਖੜਾ ਸੀਗਾ ਜੀ, ਤੇ ਚੌਦਾਂ ਸਾਲ ਦੇ ਸੀ ਅੰਕਲ ਜੀ ਜਦੋਂ ਇਹ ਕੰਮ ਕਰਦੇ ਆ। ਤੁਸੀਂ ਲਾ ਲਓ ਹਿਸਾਬ ਹੁਣ ਪੰਜਾਹ ਪਚਵੰਜਾ ਸਾਲ ਉਮਰ ਹੋ ਗਈ, ਬਾਕੀ ਪੁੱਛ ਲੈਂਦੇ ਜਾ ਕੇ। ਤੇ ਜਿੰਨੇ ਵੀ ਟਰੈਕਟਰ ਖੜੇ ਆ ਨਾ ਬਈ ਉਨਾਹਠ ਗਿਆਰਾਂ ਬਸ ਇਹਨਾਂ ਦੇ ਕੋਲੇ ਖੜਾ ਦੋ, ਮੂਹਰੋਂ ਦੇਖ ਕੇ ਦੱਸ ਦੇਣਗੇ ਵੀ ਇਹਦੇ ਵਿੱਚ ਕੀ ਨੁਕਸ ਆ, ਇੰਨੇ ਕੁ ਐਕਸਪੀਰੀਅੰਸ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ ਸਭ ਤੋਂ ਪਹਿਲਾਂ?
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਜੀ, ਤੇ ਕਿੰਨੀ ਉਮਰ ਹੋ ਗਈ ਅੰਕਲ ਜੀ ਤੁਹਾਡੀ?
ਤਕਰੀਬਨ ਮੇਰਾ ਲਗਭਗ ਸੱਤਰ ਦਾ ਜਨਮ ਆ ਜੀ।
ਸੱਤਰ ਦਾ ਜਨਮ ਆ।
ਹਾਂਜੀ।
ਤੇ ਤੀਹ ਉਹ ਹੋ ਗਏ ਤੇ ਚੌਵੀ ਘੱਟੋ ਘੱਟ ਹੋ ਗਏ ਵੀ ਪੰਜਾਹ ਪਚਵੰਜਾ ਸਾਲ ਪਚਵੰਜਾ ਉਹਨੇ ਉਹੀ ਹੋ ਗਿਆ ਨਾ।
ਆ, ਪਚਵੰਜਾ ਪਚਵੰਜਾ ਸਾਲ ਦੇ। ਹਾਂਜੀ।
ਤੇ ਉਦੋਂ ਦੇ ਕੰਮ ਕਰਦੇ ਹੋ ਫਿਰ, ਚੌਦਾਂ ਸਾਲ ਦੇ ਤੁਸੀਂ ਇਹ ਕੰਮ ਕਰਦੇ?
ਮੈਂ ਅੱਠਵੀਂ ਚੋਂ ਹਟਿਆ ਸੀ ਬਾਈ ਜੀ, ਉਦੋਂ ਮੰਨ ਕੇ ਚੱਲੋ ਵੀ ਛੇ ਸਾਲ ਦੇ ਪੜ੍ਹਦੇ ਹੁੰਦੇ ਸੀਗੇ ਤੇ ਅੱਠਵੀਂ ਚੋਂ ਹਟ ਕੇ ਤੇ ਅੱਠ ਤੇ ਸੀ ਚੌਦਾਂ ਕੁ ਸਾਲ ਦਾ ਸੀ ਜਿਹਦੇ ਇਹਨਾਂ ਕੰਮਾਂ 'ਚ ਪੈ ਗਏ ਸੀ।
ਜੀ
ਪਹਿਲਾਂ ਮੰਨ ਕੇ ਚੱਲੋ ਵੀ ਅਸੀਂ ਇੰਜਣ ਠੀਕ ਕਰਦੇ ਹੁੰਦੇ ਸੀਗੇ ਮੈਂ ਇਕੱਲਾ ਨਹੀਂ ਕਰਦਾ ਸੀਗਾ, ਮੇਰੇ ਹੋਰ ਭਾਈ ਵੀ ਕਰਦੇ, ਸਾਰਾ ਤਕਰੀਬਨ ਸਾਰਾ ਪਰਿਵਾਰ ਹੀ ਕਰਦਾ ਸੀਗਾ ਦੁਕਾਨਾਂ ਵੀ ਸੀ ਸਾਡੀਆਂ, ਮਹਾਰਾਜ ਸੀ, ਗੁੰਮਟੀ ਸੀ, ਪਿੰਡ ਸੀ, ਹੋਰ ਵੀ ਸਾ ਚਾਰ ਚਫੇਰੇ ਦੇ ਪਿੰਡ ਆਪਾਂ ਨੂੰ ਜਾਣਦੇ, ਸਾਰੇ ਆਪਾਂ ਕੰਮ ਕਰਦੇ ਸੀ ਬਸ ਉਦੋਂ ਬਾਅਦ ਉਹ ਟਰੈਕਟਰਾਂ 'ਚ ਪੈ ਗਏ ਜੀ।
ਜੀ। ਜੀ। ਜੀ। ਜੀ।
ਇਹ ਕਰਾਹਾਂ ਦਾ ਕੰਮ, ਮਿੱਟੀ ਦਾ ਕੰਮ, ਟਰੈਕਟਰਾਂ ਦੀ ਰਿਪੇਅਰ ਦਾ ਕੰਮ, ਸੁੱਖ ਨਾਲ ਫਿਰ ਤਾਂ ਸਾਰਾ ਤੱਕ ਚੱਲਦਾ ਚੱਲਦਾ ਇੱਥੇ ਤੱਕ ਪਹੁੰਚ ਗਿਆ ਜੀ।
ਅੱਛਾ, ਮੇਨ ਕੰਮ ਤੁਹਾਡਾ ਵੀ ਆ ਭਰਤ ਦਾ ਹੀ ਕਹਿਣਾ ਕਿ ਲਈ?
ਹਾਂ, ਮਿੱਟੀ ਦਾ ਕੰਮ ਠੇਕੇ ਲੈਂਦੇ ਜੀ ਅਸੀਂ ਜੀ।
ਜੀ ਜੀ।
ਬਹੁਤ ਚਿਰ ਦੇ ਪੁਰਾਣੇ ਦਸ ਦਸ ਪੰਦਰਾਂ ਪੰਦਰਾਂ ਟਰੈਕਟਰ ਆਪਾਂ ਆਮ ਹੀ ਰੱਖਦੇ ਸੀਗੇ ਕੰਮ ਤੇ, ਰੱਖਦੇ ਸਾਰੇ ਉਨਾਹਠ ਗਿਆਰਾਂ। ਪਹਿਲਾਂ ਸ਼ੌਕ ਆਪਣਾ ਉਨਾਹਠ ਗਿਆਰਾਂ ਦਾ
ਬਈ ਟਰੈਕਟਰ ਦਾ ਸ਼ੌਂਕ ਸੀਗਾ, ਸ਼ੌਂਕ ਨੂੰ ਬਈ ਆਪਾਂ ਕਹਿ ਲਈ ਵੀ ਕੰਮ ਬਣਾ ਲਿਆ ਜੀ ਜੀ।
ਕੰਮ ਬਣ ਗਿਆ।
ਤੇ ਇਹ ਫਿਰ ਟਰੈਕਟਰ ਜਿਵੇਂ ਹੁਣ ਆਹ ਖੜਾ ਬਾਈ, ਬਾਹਰ ਬੂਰ ਜਾਣਾ ਕਿ ਇੱਥੇ ਹੀ ਕਿੱਦਾਂ?
ਇਹ ਬਾਈ ਜੀ ਆਪਣੇ ਆਪ ਦੇ ਵਾਸਤੇ ਤਿਆਰ ਕਰਿਆ ਸ਼ੌਕ ਨਾਲ ਘਰੇ। ਪਹਿਲਾਂ ਇੱਕ ਕਰਿਆ ਸੀ, ਉਹ ਵੀਰ ਆਏ ਸੀ ਯੂਕੇ ਤੋਂ, ਉਹ ਲੈ ਗਏ ਤੇ ਹੁਣ ਇਹ ਆਪਦੇ ਵਾਸਤੇ ਡੈਮੋ ਤਿਆਰ ਕਰਿਆ ਜੀ।
ਜੀ। ਅੱਛਾ, ਇਹ ਆਪਦੇ ਵਾਸਤੇ ਕਰਿਆ, ਇਹ ਘਰੇ ਰੱਖਣ ਵਾਸਤੇ ਕਰਿਆ ਫਿਰ?
ਹਾਂ, ਘਰੇ ਰੱਖਣ ਵਾਸਤੇ। ਸੇਲ ਵੀ ਕਰਦੇ ਆ, ਜੇ ਕੋਈ ਬੰਦਾ ਆਇਆ ਤਾਂ ਸ਼ੌਕ ਆ ਤਾਂ ਸੇਲ ਕਰਦਾ, ਆਪਾਂ ਹੋਰ ਲੈ ਲਾਂਗੇ। ਅੱਗੇ ਵੀ ਬਥੇਰੇ ਲੈ ਜਾਂਦੇ ਆ, ਆਪਾਂ ਤੋਂ ਮੰਨ ਲਓ ਨਾਲ ਆਪ ਦਾ ਦੇ ਜਾਂਦਾ, ਕਹਿੰਦਾ ਰੱਖ ਲਿਆ ਤੁਸੀਂ ਤਾਂ ਆਪੇ ਤਿਆਰ ਕਰ ਲਓਗੇ। ਆਪਣੇ ਵਾਸਤੇ ਨਾਰਮਲ ਗੱਲ ਹੈ, ਕੋਈ ਵਾਲੀ ਗੱਡੀ ਗੱਲ।
ਇਹ ਤਾਂ ਯਾਰ ਕੁਝ ਵੀ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਤਾਂ ਹੁਣ ਸੀਜ਼ਨ ਚੱਲਦਾ ਕਰਕੇ ਨਾ ਟਰੈਕਟਰ ਥੋੜੇ ਨਹੀਂ ਤਾਂ ਪੰਦਰਾਂ ਵੀਹ ਵੀਹ ਟਰੈਕਟਰ ਇੱਥੇ ਤਿਆਰ ਹੋਏ ਖੜੇ ਹੁੰਦੇ ਆ। ਹੁਣ ਤਾਂ ਚਾਰ ਪੰਜ ਖੜੇ ਆ ਨਾ ਜੀ, ਪਹਿਲਾਂ ਤਾਂ ਪੰਦਰਾਂ ਵੀਹ ਟਰੈਕਟਰ ਇੱਥੇ ਖੜੇ ਹੁੰਦੇ ਆ, ਵੀਡੀਓ ਤੁਸੀਂ ਦੇਖੀਆਂ ਹੋਣਗੀਆਂ। ਹੁਣ ਆਹ ਟਰੈਕਟਰ ਦੇਖੋ ਤੁਸੀਂ ਕਿੰਨਾ ਘੈਂਟ ਤਿਆਰ ਹੋਇਆ। ਇਹ ਵੈਸੇ ਆਪਦੇ ਵਾਸਤੇ ਹੈ ਨਾ ਜੀ। ਇਹਨੂੰ ਟਾਈਮ ਕਿੰਨਾ ਲੱਗ ਗਿਆ ਤਿਆਰ ਕਰਨ ਨੂੰ?
ਟਾਈਮ ਤਕਰੀਬਨ ਬਾਈ ਜੀ ਤਿੰਨ ਕੁ ਮਹੀਨੇ ਮੰਨ ਕੇ ਚੱਲੋ ਲੱਗ ਜਾਂਦੇ ਆ ਜੀ।
ਤਿੰਨ ਮਹੀਨੇ ਲੱਗ ਗਏ ਨੇ। ਹਾਂਜੀ। ਕਿਉਂਕਿ ਕੰਮ ਵੀ ਬਾਈ ਤਸੱਲੀ ਨਾਲ ਹੈ, ਜੇ ਜਲਦਬਾਜ਼ੀ ਵਾਲੇ 'ਚ ਕੰਮ ਮੁਕਾਉਣਾ ਤਾਂ ਮਹੀਨੇ 'ਚ ਵੀ ਲੋਕ ਤਿਆਰ ਕਰਕੇ ਦੇ ਦਿੰਦੇ ਆ, ਪਰ ਉਹ ਕੰਮ ਨਹੀਂ ਹੈਗਾ ਜਿਹੜਾ ਕੰਮ ਆ ਤਸੱਲੀ ਨਾਲ ਆ ਨਾ ਜੀ ਪੂਰਾ।
ਬਾਕੀ ਤਾਂ ਬਾਈ ਜੀ ਟੋਟਲ ਕੰਮ ਆਪਣਾ ਆਪ ਦਾ ਨਾ, ਮੰਨ ਕੇ ਚਲੋ ਬੈਂਪਰ ਆ, ਇਹ ਵੀ ਆਪਾਂ ਘਰੇ ਬਣਾਉਣੇ ਆ ਜੀ। ਸ਼ੋ ਸਾਰੀ ਚੱਕਦੀ ਕਰਨੀ ਆ, ਅੱਧੀ ਚੱਕਦੀ ਕਰਨੀ ਆ, ਮੂਹਰਲੇ ਹਿੱਸੇ ਦਾ ਕੰਮ ਹੋਇਆ, ਇੰਜਣ ਦਾ ਡੀਆਈ ਕਰਨ ਦਾ ਹੋਇਆ, ਮਕੈਨੀਕਲ ਦਾ ਹੋਇਆ, ਪਲੇਟਫਾਰਮਾਂ ਦਾ ਹੋਇਆ ਸ਼ੋ ਉੱਚੀ ਚੱਕਣ ਦਾ ਹੋਇਆ, ਜੋ ਵੀ ਕੰਮ ਆ ਸਾਰਾ ਆਪਾਂ ਬਾਈ ਜੀ ਆਪ ਕਰਦੇ।
ਜੀ, ਤੇ ਸਭ ਤੋਂ ਵੱਡੀ ਗੱਲ ਆ ਵੀ ਘਰੇ ਕਰਦਾ ਸਾਰਾ ਕੰਮ। ਉਹ ਘਰ ਵੀ ਦਿਖਾ ਦੇ ਮਾੜਾ ਜਿਹਾ ਉਧਰਲੇ ਪਾਸੇ, ਸਾਰਾ ਕੰਮ ਘਰੇ। ਮੈਂ ਲੈ ਕੇ ਵੀ ਚੱਲੂੰਗਾ ਜਿੱਥੇ ਟਰੈਕਟਰ ਤਿਆਰ ਹੁੰਦੇ ਆ। ਆਹ ਦੇਖੋ, ਆ ਸ਼ੋਅ ਚੱਕ ਦੀ ਕੀਤੀ ਆ, ਕਿੰਨੀ ਸੋਹਣੀ ਆ ਨਾ, ਘੈਂਟ ਗੱਲਬਾਤ ਆ। ਇਹ ਇਹ ਸਾਰੀ ਵੀ ਚੱਕ ਦੀ ਕਰਤੀ ਹੈ ਜੀ?
ਇਹ ਸਾਰੀ ਚੱਕਦੀ।
ਨਹੀਂ ਤਾਂ ਉੱਤੋਂ ਕੱਲੀ ਚੱਕੀ ਜਾਂਦੀ ਹੁੰਦੀ ਆ।
ਨਹੀਂ, ਆਪਣੇ ਉਹਦੀ ਅੱਧੀ ਉੱਤੋਂ ਚੱਕਦੇ ਆ।
ਅੱਛਾ, ਉਹਦੀ ਅੱਛਾ, ਜਿਵੇਂ ਹੁਣ ਆ ਇਹ ਓਰੀਜਨਲ ਜੀ ਹਾਲਤ ਦੇ ਵਿੱਚ ਹੀ ਕੀਤਾ ਨਾ ਜੀ।
ਅੱਧੀ ਚੱਕਦੇ ਆ। ਇਹ ਟਰੈਕਟਰ ਬਾਹਰ ਜਾਣੇ ਬਾਈ ਜੀ ਦੋਨੋਂ।
ਇਹ ਬਾਹਰ ਜਾਣੇ?
ਹਾਂ, ਇਹ ਟਰੈਕਟਰ ਤੇ ਪਰਲੇ ਪਾਸੇ ਵਾਲਾ ਟਰੈਕਟਰ, ਇਹ ਬਿਨਾਂ ਛਤਰੀਆਂ ਤੋਂ ਤੇ ਬਿਨਾਂ ਡੈਕ ਤੋਂ ਬਾਂਗੇ ਨੇ ਲੈ ਕੇ ਜਾਣੇ ਆ। ਇਹ ਆਪਣਾ ਗੱਲ ਤਾਂ ਇਹਨੇ ਕਰੀ ਸੀ ਬਾਂਗੇ ਨੇ ਤਿੰਨ ਮਹੀਨਿਆਂ ਦੀ ਤਿੰਨ ਮਹੀਨਿਆਂ ਤੋਂ ਬਾਅਦ ਚ ਦੂਜੀ ਸਾਈ ਦੇਤੀ ਦਸ ਦਿਨਾਂ ਬਾਅਦ ਚ ਇਹਨਾਂ ਨੇ।
ਜੀ। ਅੱਛਾ ਜੀ।
ਅਸ ਆਪਾਂ ਤਾਂ ਕਹਿੰਦੇ ਚਲੋ ਟਾਈਮ ਲਵਾਂ, ਕਹਿੰਦੇ ਦੇ ਦਿਆਂਗੇ, ਪਰ ਹੁਣ ਬਾਈ ਫਿਰ ਕਹਿੰਦੇ ਵੀ ਨਹੀਂ, ਅਸੀਂ ਤਿੰਨ ਮਹੀਨੇ 'ਚ ਤਿਆਰ ਚਾਹੀਦੇ ਆ ਪਰ ਆਪਾਂ ਤਿੰਨ ਮਹੀਨੇ ਤੇ ਪੰਜ ਦਿਨਾਂ 'ਚ ਟਰੈਕਟਰ ਦੋਨੋਂ ਤਿਆਰ ਕਰਤੇ।
ਜੀ। ਤੇ ਜੇ ਕੋਈ ਹੁਣ ਬੰਦਾ ਬਾਹਰ ਬੈਠਾ ਹੁਣ ਤੁਹਾਨੂੰ ਕਹੇ ਵੀ ਟਰੈਕਟਰ ਲੈਣਾ ਵੀ ਤੁਸੀਂ ਵੀ ਆ, ਤਿਆਰ ਵੀ ਤੁਸੀਂ ਕਰਨਾ, ਤੇ ਉਹ ਜ਼ਿੰਮੇਵਾਰੀ ਸਾਰਾ ਸਾਂਭ ਲੈਂਦੇ ਜੇ ਬੰਦਾ ਬਾਹਰੋਂ ਪੈਸੇ ਪੂਸੇ ਭੇਜੀ ਜਾਵੇ?
ਹਾਂਜੀ, ਸਾਰੀ ਸਾਂਭ ਲਾਂਗੇ ਜੀ।
ਠੀਕ ਆ, ਜੇ ਬੰਦਾ ਕਹੇ ਵੀ ਮੈਂ ਬਈ ਫਲਾਨਾ ਤਿੰਨ ਚਾਰ ਮਹੀਨਿਆਂ ਨੂੰ ਬਾਹਰੋਂ ਪਿੰਡ ਆਉਣਾ, ਵੀ ਮੇਰੇ ਆਉਂਦੇ ਨੂੰ ਤਿਆਰ ਹੋਵੇ, ਉਹ ਕਰ ਦੇਣਾ ਸਾਰਾ ਸਿਸਟਮ?
ਕੋਈ ਦਿੱਕਤ ਨਹੀਂ। ਬਿਲਕੁਲ ਹੋ ਜਾਊਗਾ ਜੀ।
ਲੈ ਵੀ ਮਿੱਤਰੋ, ਤੁਹਾਨੂੰ ਤੁਸੀਂ ਇੱਕ ਫੋਨ ਲਾਉਣਾ ਕੱਲਾ, ਉੱਤੇ ਨੰਬਰ ਚੱਲੀ ਜਾਂਦਾ, ਇੱਕ ਫੋਨ ਲਾਉਣਾ, ਸਾਰੇ ਕੰਮ ਤੁਹਾਡੇ ਇੱਥੇ ਹੀ ਹੋ ਜਾਣੇ ਹੈ ਨਾ ਜੀ। ਤੇ ਬਾਕੀ ਆਹ ਟਰੈਕਟਰ ਆ ਜੀ। ਅੱਛਾ, ਇਹਦੀ ਇਹਦੀ ਦੂਜੂ ਚੱਕ ਦੀ ਕੀਤੀ ਹੈ ਨਾ ਜੀ?
ਹਾਂ, ਇਹਦੀ ਅੱਧੀ ਚੱਕਦੀ।
ਇਹਦੀ ਅੱਧੀ ਚੱਕ ਦੀ ਕੀਤੀ ਹੈ। ਵਾਹ ਜੀ ਵਾਹ, ਕਮਾਲ ਕੀਤੀ ਪਈ ਆ ਬਾਈ ਜਮਾ। ਤੇ ਟਰੈਕਟਰਾਂ ਦੇ ਫਿਰ ਪੇਂਟ ਤਾਂ ਟੂਕੇ ਦਾ ਹੀ ਹੁੰਦਾ ਹੋਣਾ ਨਾ ਜੀ?
ਇਹ ਟੂਕੇ ਦਾ ਬਾਈ ਜੀ।
ਜੀ।
ਟੋਟਲ ਮੰਨ ਲਓ ਮਕੈਨੀਕਲ ਦਾ ਸਾਰਾ ਕੰਮ, ਗੇਅਰ ਵਗੈਰਾ, ਕਲੱਚ ਪਲੇਟ ਜਾਂ ਬ੍ਰੇਕਾਂ ਸੁੱਕੀਆਂ ਸਾਕੀਆਂ ਕਰਨੀਆਂ, ਉਹ ਸਾਰਾ ਕੁਝ ਆਪਾਂ ਘਰੇ ਕਰਦੇ।
ਇੰਜਨ, ਜਿਵੇਂ ਇੰਜਨ ਦੀਆਂ ਸੈਟਿੰਗ ਹੁੰਦੀ, ਓਰੀਜਨਲ ਹੀ ਰੱਖੀਆਂ, ਹਾਰਸ ਪਾਵਰ ਵਗੈਰਾ ਤਾਂ ਨਹੀਂ?
ਨਹੀਂ, ਵਧਾਈ ਵੀ ਹੈ ਜੀ।
ਓਕੇ।
ਉਹ ਦੋ ਸਲੈਂਸਰ ਵਾਲਾ ਦਾ ਹੁਣ ਅੱਸੀ ਹਾਰਸ ਪਾਵਰ ਕਰਿਆ ਹੋਇਆ ਜੀ।
ਅੱਛਾ, ਅੱਸੀ ਕਰਤਾ ਉਹ?
ਹਾਂ, ਉਹ ਅੱਸੀ ਕਰਿਆ ਹੋਇਆ ਜੀ।
ਅੱਸੀ ਹਾਰਸ ਪਾਵਰ ਆ ਬਾਈ ਟਰੈਕਟਰ।
ਤਿੰਨੇ ਓਰੀਜਨਲ ਚ ਆ ਜੀ।
ਓਕੇ, ਇਹ ਓਰੀਜਨਲ ਦੇ
ਅੰਦਰ ਖੜਿਆ ਹੋਰ ਇੰਜਨ ਗੇਅਰਾਂ ਦੇ ਕੰਮ ਹੋਏ ਖੜੇ ਆਪਣੇ ਕੋਲੇ ਤੇ ਵੈਸੇ ਤਾਂ ਉਹਨਾਂ ਨੂੰ ਚਲੋ ਬਾਅਦ ਤਿਆਰ ਤਾਂ ਬਾਅਦ ਚ ਕਰਨੇ ਆ ਉਹ, ਪਰ ਆਹ ਕਰਕੇ ਹੁਣ ਮਿੱਟੀ ਦੇ ਕੰਮ ਆ ਗਏ ਜੀ।
ਜੀ। ਜੀ ਜੀ।
ਹੁਣ ਸਾਨੂੰ ਦੋ ਮਹੀਨੇ ਥੋੜਾ ਜਿਹਾ ਮਿੱਟੀ ਵਾਲੇ ਕੰਮ 'ਚ ਜ਼ਿਆਦੇ ਰੁਝਾਨ ਅਸਰ ਹੋਊ ਸਾਡਾ ਉਧਰ।
ਓਕੇ ਜੀ ਜੀ।
ਤੇ ਉਦੋਂ ਬਾਅਦ ਚ ਅਸੀਂ ਫੇਰ ਇਸੇ, ਪਰ ਮੇਨ ਕੰਮ ਦਾ ਮਸਲਾ ਬਾਈ ਜੀ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਸਾਡਾ ਜਿਹੜਾ ਮੇਨ ਮਸਲਾ ਨਾ ਸਾਡਾ ਤਾਂ ਇੱਕ ਸ਼ੌਕ ਆ, ਨਾ ਇਹ ਬਿਜ਼ਨਸ ਨਾ ਇਹ ਦੁਕਾਨਦਾਰੀ ਅਸੀਂ ਤਾਂ ਇੱਕ ਆਪਦੇ ਪਿੰਡ ਦਾ ਨਾਂ ਜਿਹੜਾ ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਲੈ ਕੇ ਜਾਣਾ ਹਾਂ, ਇੰਨਾ ਸ਼ੌਂਕ ਆ।
ਜੀ, ਜੀ। ਜੀ ਵੀ ਹਾਂ ਵੀ ਪੰਜ ਕਲਿਆਣ ਪਿੰਡ ਕਿਤੇ ਹੈਗਾ।
ਅੱਗੇ ਸਾਨੂੰ ਬੜਾ ਮਾਣ ਆ ਸਾਡੇ ਪਿੰਡ ਦੇ ਨਾ ਕੁਛ, ਇੱਕ ਤਾਂ ਮੁੰਡਾ ਹੁਣੇ ਲੱਗਿਆ ਵਿਚਾਰਾ ਲਖਾਰੀ ਆ, ਸੰਧੂ ਕੁਲਦੀਪ।
ਸੰਧੂ ਕੁਲਦੀਪ ਗੁਲਾਬ।
ਉਹ ਬਹੁਤ ਹਾਂ ਬਹੁਤ ਸੋਹਣੇ ਜਚਾ ਕੇ ਸਾਡੇ ਨ- ਮੰਨ ਲਓ ਪਿੰਡ ਦਾ ਨਾਂ ਪਾਉਂਦਾ ਪੰਜ ਕਲਿਆਣ।
ਜੀ ਜੀ।
ਬੜਾ ਮਨ ਖੁਸ਼ ਹੁੰਦਾ। ਫਿਰ ਸਾਡੇ ਪਿੰਡ ਦੇ ਖਿਡਾਰੀ ਆ ਮੁੰਡੇ ਕਬੱਡੀ ਦੇ, ਉਹਨਾਂ ਨੇ ਬਹੁਤ ਸੋਹਣਾ ਨਾਂ ਤਿਆਰ ਕਰਿਆ, ਜਿਵੇਂ ਕਪਤਾਨ ਆ ਗਿਆ ਮੁੰਡਾ ਤੇ ਤੇਜੀ ਆ ਗਿਆ, ਤਾਰੀ ਆ ਗਿਆ ਤੇ ਦੂਜਾ ਆਪਣਾ ਗੋਪੀ ਆ ਗਿਆ ਜੀ, ਬਲਕਰਨ ਆ ਗਿਆ ਇਹ ਮੁੰਡੇ ਵੀ ਬਹੁਤ ਸੋਹਣਾ ਸਾਡੇ ਪਿੰਡ ਦਾ ਨਾਂ ਲੈ ਕੇ ਗਏ ਆ ਜਿਨ੍ਹਾਂ 'ਚ ਅਸੀਂ ਕੁਛ ਨਾ ਕੁਛ ਕਹਿ ਸਕਦੇ ਹਾਂ ਵੀ ਹਾਂ ਯਾਰ ਸਾਡਾ ਪਿੰਡ ਕਲਿਆਣਾ।
ਜੀ, ਜੀ। ਜੀ,
ਮੇਰੇ ਕੋਲ ਫੋਨ ਬਹੁਤ ਆਉਂਦੇ ਆ ਉਹ ਵੀ ਪੁੱਛਦੇ ਆ, ਕਹਿੰਦੇ ਬਾਈ ਯਾਰ ਤੁਹਾਡਾ ਪਿੰਡ ਕਪਤਾਨ ਵਾਲਾ ਜਾਂ ਤਾਰੀ ਵਾਲਾ ਠੀਕ ਹੈ, ਜਾਂ ਤੇਜੀ ਵਾਲਾ ਇਸ ਇਹ ਨਾਂ ਲੈ ਕੇ ਜਦੋਂ ਕਹਿੰਦੇ ਆ ਨਾ, ਤਾਂ ਫਿਰ ਸਾਡਾ ਮਨ ਵੀ ਹੁਣ ਇਹ ਹੌਸਲੇ 'ਚ ਹੁੰਦਾ ਵੀ ਆਪਾਂ ਵੀ ਇਹਨੂੰ ਲੈ ਕੇ ਚੱਲ ਗਏ ਆਪਦੇ ਪਿੰਡ।
ਜੀ, ਜੀ, ਜੀ।
ਬਾਕੀ ਸਿਰੇ ਇੱਕ ਹੋਰ ਦੱਸਦਾ, ਸਾਡੇ ਸਾਡੇ ਪਿੰਡ ਦੇ ਮਲਵਈ ਗਿੱਧੇ ਦੀਆਂ ਟੀਮਾਂ ਬਹੁਤ ਆ ਜੀ।
ਜੀ, ਓਕੇ,
ਬਹੁਤ ਆ। ਵੈਸੇ ਤਾਂ ਇੱਥੇ ਹੀ ਸ਼ੁਰੂ ਹੋਇਆ ਕੰਮ ਇਹ ਤੇ ਪਰ ਉਹਨਾਂ ਮੁੰਡਿਆਂ ਨੇ ਵੀ ਸਾਡੇ ਪਿੰਡ ਦਾ ਨਾਮ ਬਹੁਤ ਰੋਸ਼ਨ ਕਰਿਆ ਜੀ, ਬਹੁਤ ਦੂਰ ਤੱਕ ਦੱਸਦਾ ਵੀ ਕਈ ਪਿੰਡ ਇਹੋ ਜਿਹੇ ਹੁੰਦੇ ਆ, ਪਿੰਡ ਵੀ ਵਿਚਾਰੇ ਵਧੀਆ ਹੁੰਦੇ ਆ, ਪਰ ਉਹਨਾਂ ਦੇ ਨਾਂ ਨੂੰ ਅੱਗੇ ਲੈਣ ਲੈ ਕੇ ਜਾਣ ਵਾਲੇ ਪਿੰਡ 'ਚ ਬਹੁਤ ਥੋੜੇ ਹੁੰਦੇ ਆ।
ਜੀ, ਜੀ। ਜੀ
ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਪਿੰਡ 'ਚ ਗਿਣਤੀ ਇਹ ਵੱਧ ਚੱਲੀ ਵੀ ਅਸੀਂ ਪਿੰਡ ਨੂੰ ਲੈ ਜਾਂਗੇ ਦੁਨੀਆ ਦੇ ਕੋਨੇ।
ਇਹਦਾ ਇਹ ਚੀਜ਼ ਦਾ ਪ੍ਰਭਾਵ ਬਹੁਤ ਪਿਆ ਜੀ। ਹੁਣ ਸਾਡਾ ਪਿੰਡ ਹੈਗਾ ਡੇਢ ਸੌ ਕਿਲੋਮੀਟਰ, ਸਾਨੂੰ ਹੁਣ ਪਤਾ ਵੀ ਪੰਜ ਕਲਿਆਣ ਕੋਈ ਹੈਗਾ ਪਿੰਡ, ਅਸੀਂ ਪਹਿਲਾਂ ਵੀ ਸੁਣਿਆ ਹੋਇਆ ਤੁਹਾਡਾ।
ਹਾਂਜੀ।
ਬਾਕੀ ਆਹ ਦੇਖੋ ਇਧਰਲੇ ਪਾਸੇ ਆਹ ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ ਜੀ, ਇਹਦੇ ਟਾਇਰ ਟੂਰ ਵੀ ਵੱਡੇ ਪਾਏ ਹੋਏ ਨਾ।
ਇਹ ਵੀ ਬਾਹਰ ਇਕੱਠੇ ਹੀ ਜਾਣੇ ਆ ਬਾਈ ਜੀ ਦੋਨੋਂ ਟਰੈਕਟਰ।
ਆ ਆ ਆ ਦੋਹੇ ਤੇ ਆਹ ਟਰੈਕਟਰ ਆਹ ਕਿਵੇਂ?
ਆ ਬਿਨਾਂ ਛਤਰੀਆਂ ਵਾਲੇ, ਇਹ ਇੱਥੋਂ ਵਾਸਤੇ ਤਿਆਰ ਹੋਇਆ ਵਾ, ਉਹ ਆਪਣਾ ਆਪਦੇ ਵਾਸਤੇ ਹੋਇਆ।
ਜੀ। ਉਹ ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਹ ਦੇਖੋ ਤੇ ਹੁਣ ਇਹ ਜਿਵੇਂ ਆਹ ਹੋਇਆ ਜੀ ਟਰੈਕਟਰ, ਹੁਣ ਕਈ ਮਕੈਨਿਕ ਮੈਂ ਦੇਖੇ ਆ ਉਹ ਬਾਹਰੋਂ ਬਾਹਰੋਂ ਕਰਕੇ, ਜਿਵੇਂ ਹੁਣ ਟਰੈਕਟਰ ਖੇਤੀ ਯੋਗ ਨਹੀਂ ਰਹਿੰਦਾ, ਇਹਦੇ ਵਿੱਚ ਖੇਤੀ ਖੂਤੀ ਵਾਲਾ ਸਿਸਟਮ ਪੂਰਾ।
ਟਰੈਕਟਰ ਅੰਦਰ ਖੜੇ ਆ ਜੀ ਦੂਜੇ। ਹਾਂਜੀ ਹਾਂਜੀ, ਬਾਈ ਜੀ ਤੁਸੀਂ ਨਾ ਆਪਣੇ ਚੈਨਲ ਤੇ ਕੱਢ ਲਿਓ ਪਹਿਲਾਂ ਤਾਂ ਵੈਸੇ ਅਸੀਂ ਕਰਦੇ ਸੀ ਬਿਨਾਂ ਚੈਨਲ ਤੋਂ, ਚੈਨਲ ਸਾਡਾ ਹੈ ਨਹੀਂ ਸੀ।
ਜੀ। ਹੂੰ।
ਪਰ ਜਦੋਂ ਬਾਈ ਜੀ ਆਪਣਾ ਸੁਖਜਿੰਦਰ ਸਿੰਘ ਲੋਪੋ ਨੇ ਵੀਡੀਓ ਪਾਤੀ, ਫਿਰ ਬਾਈਆਂ ਦੇ ਬਹੁਤ ਫੋਨ ਆਏ, ਉਹ ਕਹਿੰਦੇ ਬਾਈ ਯਾਰ ਤੁਸੀਂ ਇੱਕ ਵੀਡੀਓ ਪਾਤੀ, ਇੱਕ ਵੀਡੀਓ ਨਾਲ ਗੱਲ ਨਹੀਂ ਬਣਦੀ, ਵੀ ਤੁਸੀਂ ਆਪਦਾ ਚੈਨਲ ਬਣਾ ਕੇ ਸਾਨੂੰ ਵੀਡੀਓ ਪਾਇਆ ਕਰੋ।
ਜੀ। ਜੀ।
ਬਾਈ ਜੀ ਜਿਹੜਾ ਟਰੈਕਟਰ ਆਉਂਦਾ ਮਾਲਕ ਕੋਲੇ ਤਾਂ ਉਹਦੀਆਂ ਵੀਡੀਓ ਜਾਣੀਆਂ ਜਾਣੀਆਂ ਖੁੱਲੇ ਦੇ ਤੇ ਕੰਮ ਹੁੰਦੇ ਦੀਆਂ ਸਾਰੇ ਚੈਨਲ ਤੇ ਜਾਂਦੀਆਂ ਜਿਵੇਂ ਜਿਵੇਂ ਟਰੈਕਟਰ ਦਾ ਕੰਮ ਹੁੰਦਾ, ਖੁੱਲ ਕੇ ਰਿਪੇਅਰ ਹੋਈ ਜਾਂਦੀ ਆ ਉਹਦੀ, ਜਾਂ ਉਹਦੀ ਸਫਾਈ ਹੋਈ ਜਾਂਦੀ ਆ, ਜਿਵੇਂ ਰੰਗ ਹੁੰਦਾ ਬਾਈ ਜੀ ਬਿਲਕੁਲ ਲੋਹਾ ਕੱਢ ਕੇ ਉਹ ਵੀਡੀਓ ਚੈਨਲ ਤੇ ਪੈਂਦੀ।
ਜੀ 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 ਜੀ, ਜੀ। ਠੀਕ ਆ।
ਹਰ ਇੱਕ ਆਦਮੀ ਦੇ ਸਾਹਮਣੇ ਪਾਰਦਰਸ਼ੀ ਕੰਮ ਹੁੰਦਾ।
ਜੀ ਜੀ, ਸਾਰਾ ਵਾਹ ਜੀ।
ਐ ਨਹੀਂ ਕਿ ਪਰਦੇ 'ਚ ਕੰਮ ਹੁੰਦਾ। ਕੰਮ ਵਾਲੇ ਟਰੈਕਟਰ ਆ ਸਾਰੇ, ਇਹ ਨਹੀਂ ਕਿ ਨਾ ਕਿ ਇਕੱਲੇ ਉੱਤੋਂ ਵਾਲੇ।
ਜੀ ਜੀ, ਇਕੱਲੇ ਉੱਤੋਂ ਵਾਲੇ ਨਹੀਂ, ਚਾਹੇ ਤੁਸੀਂ ਯਾਰ ਇਹਨਾਂ ਨੂੰ ਇਹਨੂੰ ਸ਼ੋਅ ਵਾਸਤੇ ਰੱਖ ਲਓ, ਚਾਹੇ ਖੇਤੀ ਸੈੱਟ ਲਓ, ਕੋਈ ਚੱਕਰ ਨਹੀਂ ਹੈ ਨਾ ਜੀ, ਕੋਈ ਚੱਕਰ ਨਹੀਂਗਾ। ਬਾਕੀ ਕਰੋਮ, ਜਿਵੇਂ ਆ ਕਰੋਮ ਸਲਾਂਸਰ ਕੀਤਾ ਹੋਇਆ ਜੀ, ਇਹ ਵੀ ਆਪ ਹੀ ਕਰ ਦੋ ਸਾਰਾ?
ਇਹ ਆਪ ਹੀ ਕਰਾਈਦਾ ਸਾਰਾ ਕੁਝ ਸਟੀਲ ਦਾ।
ਬਈ ਕੋਈ ਕੰਮ ਬਾਹਰੋਂ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਕੱਲਾ ਡੈਕ ਬਾਹਰੋਂ ਲੱਗਦਾ ਜੀ ਆਪਣੇ ਕੋਲੇ।
ਡੈਕ ਵੀ ਆਏ ਨਹੀਂਗਾ ਬਾਹਰੋਂ ਬਈ ਤੁਸੀਂ ਇੱਥੋਂ ਤਿਆਰ ਕਰਾਓ।
ਇੱਥੇ ਆ ਕੇ ਲਾਉਂਦਾ ਇਹ ਟਰੈਕਟਰ, ਘਰੋਂ ਬਾਹਰ ਨਹੀਂ ਜਾਂਦਾ ਆਪਣੇ।
ਟਰੈਕਟਰ ਘਰੋਂ ਬਾਹਰ ਨਹੀਂ
ਨਾ, ਰੰਗ ਵੀ ਹੋਣਾ ਇੱਥੇ ਹੋਣਾ, ਜੋ ਕੁਝ ਕੰਮ ਸਾਰਾ ਇੰਜਨ ਗੇਅਰ ਦਾ, ਜੋ ਬ੍ਰੇਕਾਂ ਸੁੱਕੀਆਂ, ਸਾਰਾ ਕੁਝ ਇੱਥੇ ਹੋਣਾ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਬੰਪਰ ਤੋਂ ਲੈ ਕੇ ਹੁੱਕ ਤੱਕ ਜਿੰਨਾ ਤੁਹਾਡਾ ਇੱਕ ਛੱਤ ਥੱਲੇ ਮਿਲ ਜਾਣਾ ਸਾਰਾ ਸਿਸਟਮ ਤੁਹਾਨੂੰ, ਕੱਲੀ ਕੱਲੀ ਚੀਜ਼ ਗਾਰੰਟੀ ਦੇ ਨਾਲ, ਹਨਾ ਜੀ। ਬਾਕੀ ਇਧਰ ਇਹ ਪੇਂਟ ਦੀ ਕਿੰਨੇ ਸਾਲ ਦੀ ਗਾਰੰਟੀ ਹੁੰਦੀ ਜੀ?
ਇਹ ਤਾਂ ਬਈ ਘੱਟੋ ਘੱਟ ਪੰਜ ਸਾਲ ਦੀ ਗਾਰੰਟੀ ਲੈਣ ਦਾ ਕੁਛ ਨਹੀਂ ਹੁੰਦਾ। ਇਹ ਤਾਂ ਭੱਠੀ ਵਾਲਾ ਕਰਾਉਣਾ ਤਾਂ ਭੱਠੀ ਵਾਲਾ ਵੀ ਕਰ ਦਿਆਂਗੇ।
ਅੱਛਾ ਅੱਛਾ,
ਹਾਂ ਉਹ ਵੀ ਕਰ ਦਈਦਾ। ਆਹ ਟਰੈਕਟਰ ਇਹਨਾਂ ਚੋਂ ਇੱਕ ਮਿੰਟ, ਆਹ ਟਰੈਕਟਰ ਜਿਹੜਾ ਇਹਨੂੰ ਭੱਠੀ ਵਾਲਾ ਪੇਂਟ ਹੋਇਆ ਜੀ।
ਜੀ।
ਇਹ ਹੋ ਨਹੀਂ ਰਿਹਾ ਸੀਗਾ ਘਰੇ, ਇਹ ਟੂਕੇ ਦੇ ਹੋਏ ਪਿਆ, ਇਹਨੂੰ ਭੱਠੀ ਵਾਲਾ ਪੇਂਟ ਕਰਾਇਆ।
ਇਹਨੂੰ ਭੱਠੀ ਵਾਲਾ ਪੇਂਟ।
ਹਾਂਜੀ ਹਾਂਜੀ, ਇਹ ਟਾਈਮ ਥੋੜਾ ਸੀਗਾ ਦੇਣੇ ਸੀ ਬਾਈ ਕਾਲ ਕਰੀ ਗਏ।
ਜੀ,
ਹੁਣ ਤਾਂ ਬਾਈਆਂ ਨੇ ਸਗੋਂ ਸਮਾਂ ਦੇਤਾ ਸਾਨੂੰ, ਉਹਨੇ ਟਰਾਲੀਆਂ ਤਿਆਰ ਕਰਾ ਰਹੇ ਆ, ਉਹ ਕਹਿੰਦੇ ਸਾਡੀਆਂ ਟਰਾਲੀਆਂ ਨਹੀਂ ਤਿਆਰ ਹੋਈਆਂ, ਹੁਣ ਅਸੀਂ ਠਹਿਰ ਕੇ ਲੈ ਕੇ ਜਾਵਾਂਗੇ ਇਹਨੂੰ ਪੰਜ ਚਾਰ ਦਿਨ, ਤੇ ਨਹੀਂ ਤਾਂ ਇਹਨਾਂ ਨੇ ਮੰਨ ਲਓ ਵੀ ਆਹ ਬਾਈ ਤੇਈ ਤਰੀਕ 'ਚ ਟਰੈਕਟਰ ਤੁਰ ਜਾਣੇ ਸੀਗੇ
ਜੀ। ਤੇ ਜੇ ਇਹ ਵੀ ਤੁਹਾਡੀ ਡਿਮਾਂਡ ਤੇ ਹੁੰਦਾ ਜਾਂ ਕਸਟਮਰ ਦੀ ਡਿਮਾਂਡ ਤੇ ਹੁੰਦਾ ਜੀ ਸਾਰਾ?
ਨਹੀਂ, ਕਸਟਮਰ ਦੀ ਡਿਮਾਂਡ ਤੇ।
ਕਸਟਮਰ ਦੇ
ਜਿਵੇਂ ਅਗਲਾ ਕਵੇ। ਜੇ ਕਿਸੇ ਨੇ ਸਸਤਾ ਕਰਾਉਣਾ, ਸਸਤਾ ਵੀ ਕਰ ਦਾਂਗੇ, ਪਰ ਟਰੈਕਟਰ ਕੰਮ ਦੇ ਨਾਲ ਹੋਊ ਫਿਰ ਵੀ।
ਜੀ ਜੀ ਬਈ, ਉਹ ਕਹਿ ਜਿੰਨੀ ਖੰਡ ਪਈ ਜਾਊਗੀ ਉਨਾ ਮਿੱਠਾ ਹੋਈ ਹਨਾ ਜੀ, ਉਹ ਸਿਸਟਮ।
ਇੱਥੋਂ ਤੱਕ ਆਪਣਾ ਤਜਰਬਾ। ਹਾਂ।
ਤੇ ਆ ਆ ਗਿਆ ਬਈ ਉਹ ਫੈਕਟਰੀ ਜਿੱਥੇ ਝੋਟੇ ਤਿਆਰ ਹੁੰਦੇ ਆ ਨਾ। ਇਧਰਲੇ ਪਾਸੇ ਦਿਖਾ ਦੀ ਬਈ ਸਾਰਾ ਘੁੰਮ ਕੇ, ਕੱਲਾ ਕੱਲਾ ਇੱਥੇ ਇੱਥੇ ਸਾਰਾ ਘਰੇ ਹੀ ਤਿਆਰ ਕਰਦਾ। ਸਭ ਤੋਂ ਵੱਡੀ ਗੱਲ ਤਾਂ ਇਹ ਗੱਲ ਆ ਵੀ ਘਰੇ ਹੀ ਤਿਆਰ ਹੁੰਦਾ ਸਾਰਾ ਸਿਸਟਮ, ਤੇ ਜਿਹੜਾ ਕੰਮ ਘਰੇ ਹੁੰਦਾ ਹੋਵੇ ਉਹ ਤੁਹਾਨੂੰ ਪਤਾ ਹੀ ਆ ਵੀ ਉਹ ਕੋਈ ਮਾੜਾ ਹੋ ਹੀ ਨਹੀਂ ਸਕਦਾ ਨਾ। ਬਾਕੀ ਇਧਰਲੇ ਪਾਸੇ ਦਿਖਾ ਦੀ ਬਾਈ, ਆ ਟਰੈਕਟਰ ਖੁੱਲੇ ਪਏ ਆ, ਤੇ ਜਿੰਨੇ ਤੁਹਾਨੂੰ ਇੱਥੇ ਟਰੈਕਟਰ ਮਿਲਣਗੇ ਨਾ A to Z, ਆਸੇ-ਪਾਸੇ ਦੇਖ ਲਓ, ਸਾਰੇ ਨਾੜ ਗਿਆਰਾਂ ਹੋਣਗੇ ਨਾ ਜੀ, ਤਕਰੀਬਨ ਨਾੜ ਗਿਆਰਾਂ ਹੀ ਖੜੇ ਆ ਨਾ ਜੀ।
ਨਾਟਕ।
ਤੇ ਫੋਰਡ ਵਗੈਰਾ ਵੀ ਕਰਦੇ ਹੈ ਜੀ?
ਆਹ ਆਪਣਾ ਫਰਮਾ ਜੀ।
ਓਕੇ।
ਆਹ ਟਰੈਕਟਰ ਜਿਹੜਾ ਰੱਖਿਆ ਹੋਇਆ ਕੱਲਾ ਫਰਮੇ ਵਾਸਤੇ ਰੱਖਿਆ ਹੋਇਆ, ਮੰਨ ਕੇ ਚੱਲੋ ਵੀ ਇਹ ਚੀਜ਼ ਤੇ ਜਿਵੇਂ ਉਹ ਪਲੇਟਫਾਰਮ ਬਣਿਆ ਪਰਲੇ ਟਰੈਕਟਰ ਦੇ ਲੱਗੇ ਹੋਏ ਆ ਜੀ, ਉਹ ਤਿਆਰ ਹੋ ਰਿਹਾ ਟਰੈਕਟਰ। ਇਹ ਤੋਂ ਲੱਗ ਲੈ ਉਹਦਾ ਕੰਮ ਹੋਣ ਲੱਗ ਜਾਂਦਾ। ਇਹਦੇ ਮੰਨ ਲਓ ਪਲੇਟਫਾਰਮ ਲਾ ਲਏ, ਬੈਂਪਰ ਬਣਾ ਲਿਆ, ਛੋ ਤਾਹਾਂ ਢਾਹਾਂ ਚੱਕਦੀ ਕਰ ਲਈ, ਮਗਰਾਨ ਗੂੜ ਸਾਰਾ ਕੁਝ ਫਿੱਟ ਕਰ ਲਿਆ।
ਅੱਛਾ, ਇਹਦੇ ਲਾ ਕੇ ਦੇਖਦੇ ਹੋ ਪਹਿਲਾਂ?
ਲਾ ਕੇ ਉਹਦਾ ਕੰਮ ਹੋ ਜਾਂਦਾ ਸੰਦ ਦਾ ਉਦੋਂ।
ਜੀ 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 ਜੀ।
ਫਿਰ ਛੇਤੀ ਹੋ ਜਾਂਦਾ ਨਾ ਕੰਮ, ਤੇ ਫਿਰ ਮੁੜ ਕੇ ਬਾਅਦ ਚ ਜਦੋਂ ਰੰਗ ਕਰਨਾ ਹੁੰਦਾ, ਇਹਦਾ ਖੋਲ ਕੇ ਰੰਗ ਕਰਕੇ ਉਹਦੇ ਜੜ ਦੇਈਦੇ ਜੀ।
ਓਕੇ, ਠੀਕ।
ਹਾਂਜੀ, ਜਿਵੇਂ ਆਹ ਕੁਝ ਬਣੀ ਜਾਂਦਾ, ਇਹਨੂੰ ਘੱਟ ਵਾਈਟ ਦੇ ਵਿੱਚ ਤਿਆਰ ਹੋ ਰਿਹਾ ਜੀ ਟਰੈਕਟਰ।
ਓਕੇ।
ਕਈ ਵੀਰਾਂ ਦੀ ਡਿਮਾਂਡ ਸੀ ਵੀ ਅਸੀਂ ਸ਼ੌਕ ਵੀ ਪੂਰੇ ਕਰਨੇ ਆ ਤੇ ਟਰੈਕਟਰ ਵੀ ਚੱਲੇ ਤੇ ਵਾਈਟ ਵੀ ਘਟਾ ਕੇ ਲੈ ਕੇ ਆਓ।
ਜੀ।
ਆਹ ਜਿਹੜਾ ਟਰੈਕਟਰ ਆ, ਇਹ ਘੱਟ ਵਾਈਟ ਵਾਲਾ, ਉਹ ਤਿਆਰ ਕਰਤੇ ਸ਼ੁਰੂ ਕਰਤਾ ਜੀ।
ਜੀ ਜੀ।
ਹਾਂ, ਇਹਨੂੰ ਘੱਟ ਵਾਈਟ ਦੇ ਵਿੱਚ ਤਿਆਰ ਕਰ।
ਅੱਛਾ, ਘੱਟ ਜੇ ਯਾਰ ਜ਼ਿਆਦਾ ਬਜਟ ਵਾਲਾ ਕਰਾਉਣਾ ਉਹ ਵੀ ਹੋ ਜਾਊਗਾ, ਘੱਟ ਬਜਟ 'ਚ ਵੀ ਹੋ ਜਾਊਗਾ। ਇਹ ਨਾ ਸੋਚ ਕੇ ਡਰਿਓ ਬਈ ਰੇਟ ਜ਼ਿਆਦਾ ਹੋਊਗਾ, ਉਹ ਸਿਸਟਮ ਨਹੀਂ ਹੈਗਾ। ਸਾਰੀ ਗੱਲਬਾਤ ਫੋਨ ਨੰਬਰ ਦਿੱਤਾ ਹੋਇਆ, ਫੋਨ ਚੱਕੋ ਤੇ ਫੋਨ ਲਾਓ, ਸਾਰੀ ਗੱਲਬਾਤ ਹੋ ਜਾਊਗੀ। ਇਹ ਜਿੰਨੇ ਟਰੈਕਟਰ ਖੜੇ ਇਹ ਤਿਆਰ ਹੋਣੇ ਆ ਇਹ ਸਾਰੇ?
ਸਾਰੇ ਤਿਆਰ ਹੋਣੇ। ਤੇ ਆਹ ਹਿੰਦੁਸਤਾਨ, ਇਹ ਤਾਂ ਆਪਣੇ ਗਏ ਵੇ, ਆਪਣੇ ਕੰਮ ਤੇ ਗਏ ਵੇ ਪੰਜ ਛੇ ਟਰੈਕਟਰ ਆਪਣੇ ਆਪ ਦੇ ਜੀ, ਉਹ ਗਏ ਹੋਏ ਆ। ਆਹ ਹਿੰਦੁਸਤਾਨ ਟਰੈਕਟਰ ਆਪਣਾ ਪਹਿਲਾਂ ਰੱਖਿਆ ਸੀ, ਸਭ ਤੋਂ ਹੁੰਦੇ ਸੀ ਆਪਣੇ ਕੋਲੇ। ਇਹ ਹੁਣ ਆਪਾਂ ਸ਼ੌਕ ਨਾਲ ਲਿਆਦਾ ਤਿਆਰ ਕਰਨ ਵਾਸਤੇ, ਇਹਦੇ ਟਾਈਮ ਨਹੀਂ ਲੱਗ ਰਿਹਾ ਹਾਲੇ। ਇਹਨੂੰ ਪੂਰੇ ਸ਼ੌਕ ਨਾਲ ਸ਼ਿੰਗਾਰ ਇਹ ਕਰ ਰੱਖਣਾ।
ਇਹ ਵੀ ਆਪ ਹੀ ਰੱਖਣਾ ਜੀ? ਓਕੇ ਓਕੇ।
ਆਪਦੇ ਵਾਸਤੇ ਤਿਆਰ ਕਰਨਾ। ਬਾਕੀ ਇੱਧਰ ਖੜੇ ਆ ਆਪਣੇ।
ਜੀ ਜੀ ਜੀ।
ਹਾਂਜੀ, ਆਹ ਦੋ ਹਜ਼ਾਰ ਮਾਡਲ ਟਰੈਕਟਰ ਆ ਇਹ ਤਾਂ ਵੈਸੇ ਓਰੀਜਨਲ ਹੀ ਆ ਜੀ।
ਜੀ। ਜੀ।
ਇਹਨੂੰ ਤਿਆਰ ਨਹੀਂ ਕਰਦੇ ਜ਼ਿਆਦੇ।
ਓਕੇ ਓਕੇ।
ਇਹ ਤੇ ਚਲੋ ਐਂ ਦਿੱਤਾ ਜਾਣਾ। ਆਹ ਟਰੈਕਟਰ ਜਿਵੇਂ ਇੰਜਨ ਗੇਅਰ ਇਹਨ ਕੰਮ ਹੋਏ ਖੜੇ।
ਜਿਵੇਂ ਤੁਹਾਡੇ ਕੋਲ ਹੁਣ ਟਰੈਕਟਰ ਆਉਂਦਾ ਹੁੰਦਾ, ਇੰਜਨ ਗੇਅਰ ਓਕੇ ਹੁੰਦਾ ਜਮਾ ਜਾਂ ਕਰਨਾ ਪੈਂਦਾ?
ਨਹੀਂ, ਕਰਨਾ ਪੈਂਦਾ ਜੀ।
ਓਕੇ।
ਕਈਆਂ ਚਲੋ ਜੇ ਕਈਆਂ ਤਾਂ ਹੁੰਦੇ ਵੀ ਆ ਜਿਹਦੇ ਸਹੀ ਆ ਉਹ ਤਾਂ ਬਈ ਚੱਲਦੇ ਆ, ਉਹ ਤਾਂ ਲੋੜ ਹੀ ਨਹੀਂ ਪੈਂਦੀ ਕਰਨ ਦੀ।
ਜੀ। ਸਹੀ ਰੱਖਦੇ।
ਹਾਂ, ਸਹੀ ਰਹਿ ਜਾਂਦੇ।
ਸਿਸਟਮ ਹੋ ਜੀ ਜੀ ਜੀ।
ਹਾਂ, ਫਿਰ ਉਦਾਂ ਵੀ ਹੋ ਜਾਂਦਾ ਹੁੰਦਾ। ਜਿਵੇਂ ਆਹ ਟਰੈਕਟਰ ਤਿਆਰ ਕਰਨ ਵਾਸਤੇ ਖੜਾ ਸਾਰਾ ਹੋਣਾ, ਇਹਦਾ ਹੁਣ ਇੰਜਨ ਗੇਅਰ ਹੋਇਆ ਵਾ ਜੀ ਉੱਪਰੋਂ ਤਿਆਰ ਕਰਨ ਵਾਲਾ।
ਜੀ। ਜਿਵੇਂ ਹੁਣ ਟੁੱਟਵੇਂ ਕੰਮ ਦਾ ਵੀ ਹੁੰਦਾ ਆਪਣੇ ਕੋਲ, ਜਿਵੇਂ ਟੁੱਟਵਾਂ ਕੰਮ ਮਾੜਾ ਮੋਟਾ ਕਰਾਉਣਾ ਕਿਸੇ ਨੇ, ਇਕੱਲਾ ਹੀ ਪੇਂਟ ਕਰਾਉਣਾ ਜਾਂ ਕੋਈ ਇੰਜਨ ਦੀ ਸੈਟਿੰਗ ਕਰਾਉਣੀ, ਉਹ ਵੀ ਹੋ ਜਾਂਦਾ ਕਿ ਸਾਰਾ ਤਕਰੀਬਨ?
ਟਰੈਕਟਰ ਉਹ ਖੜਾ ਸਿਰੇ ਲੱਗਾ ਜੀ। ਉਹ ਹੋ ਜਾਂਦਾ ਜੇ ਅਸੀਂ ਮੰਨ ਕੇ ਚਲੋ ਸਾਡੇ ਕੋਲ ਟਾਈਮ ਹੋਵੇ।
ਓਕੇ।
ਜੇ ਤਾਂ ਹੈਗਾ ਸਾਡੇ ਕੋਲ ਟਾਈਮ, ਫਿਰ ਤਾਂ ਕਰਦੇ ਆ, ਕੋਈ ਗੱਲ ਨਹੀਂ, ਬੰਦੇ ਹੈਗੇ ਆ ਉਹਨਾਂ ਕਰ ਦਈਦਾ, ਚਲੋ ਅਗਲਾ ਕਿਸੇ ਦਾ ਭਲਾ ਹੋ ਜੇ।
ਜੀ। ਜੀ, ਜੀ ਜੀ।
ਤੇ ਪਰ ਜੇ ਮੂਹਰੇ ਬੁਕਿੰਗ ਆ, ਆਪਾਂ ਮੂਹਰੇ ਟਰੈਕਟਰ ਦੇਣਾ, ਫਿਰ ਔਖਾ ਹੋ ਜਾਂਦਾ।
ਓਕੇ।
ਹਾਂ
ਠੀਕ ਆ, ਵੈਸੇ ਹੋ ਜਾਊਗਾ, ਹੋ ਸਕਦਾ ਜੇ ਕਰਾਉਣਾ। ਬਾਕੀ ਤਕਰੀਬਨ ਗੱਲਬਾਤ ਇਹੀ ਆ ਬਈ ਤੁਸੀਂ ਹਨਾ, ਜਿਹਨੇ ਵੱਡਾ ਸਾਰਾ ਟਰੈਕਟਰ ਕਰਾਉਣਾ, ਸਾਰਾ ਇਹ ਕਰ ਦਿੰਦਾ ਤਿੰਨ ਤਿੰਨ ਸਾਢੇ ਤਿੰਨ ਮਹੀਨਿਆਂ 'ਚ ਹਨਾ ਜੀ?
ਹਾਂਜੀ ਹਾਂਜੀ, ਲੱਗ
ਸਾਢੇ ਤਿੰਨ ਮਹੀਨੇ ਦਾ ਟਰੈਕਟਰ ਤੁਹਾਡੇ ਘਰੇ ਖੜਾ ਹੋਊਗਾ ਜੀ। ਬਾਕੀ ਆਹ ਟਰੈਕਟਰ ਹੈ ਜੀ ਤੇ ਖੜੇ ਆ, ਤੇ ਟਾਇਰਾਂ ਟੂਰਾਂ ਦਾ ਵੀ ਆਪਣਾ ਹੀ ਹੁੰਦਾ ਸਿਸਟਮ ਸਾਰਾ ਜੀ?
ਉਹ ਤਾਂ ਬਾਈ ਜੀ ਪੈਸੇ ਤਾਂ ਉਹੀ ਲੱਗਣੇ ਆ, ਆਪਾਂ ਤਾਂ ਅਗਲੇ ਨੂੰ ਬਿੱਲ ਦੇ ਦੇਣਾ, ਠੀਕ ਹੈ ਨਾ? ਜੇ ਤਾਂ ਆਪਣੀ ਡਿਊਟੀ ਲਾਉਣਗੇ ਤਾਂ ਆਪਾਂ ਕੋਈ ਨਹੀਂ, ਆਪਾਂ ਲਿਆ ਕੇ ਪਾ ਦਿਆਂਗੇ ਤੇ ਜੇ ਨੇ ਅਗਲਾ ਬੰਦਾ, ਚਲੋ ਸਾਨੂੰ ਤਾਂ ਬਾਹਲੀ ਸੋਹਣੀ ਗੱਲ ਆ ਜੇ ਬੰਦਾ ਆਪ ਨਾਲ ਹੈਲਪ ਕਰੇ ਨਾ ਬਾਈ ਯਾਰ, ਸਾਨੂੰ ਸਿਰਦਰਦੀ ਘਟ ਜਾਂਦੀ ਹੈ।
ਜੀ। ਕਈ ਵਾਰੀ ਹਾਂਜੀ, ਬਈ ਅਗਲਾ ਕਹਿੰਦਾ ਵੀ ਜੀ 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 ਹੁਣ ਕਈ ਜੇ ਕਿੱਦਾਂ ਬਈ ਆ- ਆਪਦੀ ਡਿਮਾਂਡ ਤੇ ਲਿਆਉਂਦੇ ਆ ਨਾ, ਤੇ ਉਸ ਹਿਸਾਬ ਨਾਲ ਵੀ ਤੁਸੀਂ ਲਿਆ ਸਕਦੇ ਹੋ।
ਹਾਂਜੀ,
ਜੇ ਤੁਸੀਂ ਇੱਧਰ ਤੇ ਜੇ ਤੁਸੀਂ ਬਾਹਰ ਬੈਠੇ ਹੋ, ਵਿਦੇਸ਼ ਦੇ ਵਿੱਚ ਬੈਠੇ ਹੋ, ਤਾਂ ਤੁਸੀਂ ਇਹਨਾਂ ਨੂੰ ਜ਼ਿੰਮੇਵਾਰੀ ਸੰਭਾਲ ਸਕਦੇ ਹੋ। ਇਹ ਸਾਰਾ A to Z ਪੂਰਾ ਤਸੱਲੀ ਬਖਸ਼ ਤੁਹਾਡਾ ਕੰਮ ਕਰਨਗੇ ਤੇ ਪੂਰਾ ਭਰੋਸੇ ਨਾਲ ਕਰਨਗੇ ਨਾ ਜੀ।
ਬਿਲਕੁਲ।
ਤੇ ਬਾਕੀ ਨੰਬਰ ਇੱਕ ਵਾਰ ਦੱਸ ਦਈਏ ਜੀ, ਤੇ ਪੇਜ ਦਿਖਾ ਦਿੰਦੇ ਆ, ਉਹਦੇ ਪਾਸੇ ਪੋਸਟਰ ਵੀ ਦਿਖਾ ਦੇ ਬਾਈ।
ਹਾਂਜੀ।
ਪੋਸਟਰ ਤੇ ਨੰਬਰ ਵੀ ਲਿਖੇ ਪਈ ਆ, ਤੇ ਪੰਜ ਕਲਿਆਣ ਟਰੈਕਟਰ ਮੋਡੀਫਾਈ ਪੇਜ ਆ ਬਾਈਆਂ ਦੇ ਨਾ, ਇਸੇ ਨਾਮ ਤੇ ਹੀ ਆ। ਉਹ ਦੇਖ, ਪੰਜ ਸਲੈਸ਼ ਕਲਿਆਣ ਤੇ underscore tractor underscore modify underscore works ਨਾ ਜੀ। ਇਹ ਤੇ ਸਾਰਾ ਇੰਸਟਾਗ੍ਰਾਮ, ਫੇਸਬੁੱਕ, YouTube ਚੱਲਦਾ। ਬਾਕੀ ਆਪਾਂ ਤਾਂ ਹੁਣ ਇੱਕ ਵੀਡੀਓ ਇਹਨਾਂ ਦੀ ਪਾ ਜਾਣੀ ਹੈ ਨਾ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਕੰਮ ਕਰਦਿਆਂ ਦੀ ਵੀਡੀਓ ਆ, ਟਰੈਕਟਰ ਹੋਰ ਤਿਆਰ ਹੋਣ ਦੀ ਵੀਡੀਓ, ਉਹ ਤੁਹਾਨੂੰ ਇਹਨਾਂ ਦੇ ਪੇਜਾਂ ਤੇ ਮਿਲਣਗੀਆਂ। ਇੱਕ ਵਾਰ ਨਿਗਾਹ ਮਰਾ ਦੀ ਪੇਜ, ਆਪਾਂ ਇੱਕ ਵਾਰ ਉਹ ਵੀ ਸਕਰੀਨਸ਼ਾਟ ਵੀ ਕਰਕੇ ਲਾ ਦਾਂਗੇ, ਜਦੋਂ ਤੁਹਾਨੂੰ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਮਿਲ ਸਕਦੀ ਹੈ ਨਾ। ਪਿੰਡ ਕਲਿਆਣ ਸੁੱਖਾ ਜੀ, ਦੇਖ ਸਕਦੇ ਹੋ। ਸੋ ਸ਼ੇਅਰ ਪੰਜ ਕਲਿਆਣ,
ਕਲਿਆਣਾ ਹੀ ਕਹੋ ਜੀ, ਪੰਜ ਕਲਿਆਣਾ ਹੀ ਕਹੋ ਜੀ, ਪੰਜ ਕਲਿਆਣਾ ਦਾ ਨਾਂ ਲੈ ਕੇ।
ਪਹਿਲਾਂ ਕਲਿਆਣ ਸੁੱਖਾ ਸੀਗਾ ਜੀ?
ਮੇਨ ਕਲਿਆਣ ਸੁੱਖਾ ਸੀਗਾ ਸਾਰਾ ਕਲਿਆਣ ਸੁੱਖਾ ਸੀ।
ਜੀ,
ਵੈਸੇ ਪੱਤੀਆਂ ਤੋਂ ਜਿਵੇਂ ਅੱਡ ਪੰਚਾਇਤ ਬਣ ਗਈ, ਫਿਰ ਦੂਜੇ ਦੀ ਪੰਚਾਇਤ ਬਣ ਗਈ, ਪਿੰਡ ਇੱਕੋ ਹੀ ਆ। ਪਹਿਲਾਂ ਤਾਂ ਸਰਪੰਚ ਵੀ ਇੱਕ ਸੀਗਾ।
ਹੁਣ ਮੌਜੂਦਾ ਸਮੇਂ ਦੇ ਵਿੱਚ ਪੰਜ ਕਲਿਆਣ ਗਏ ਸਰ।
ਹਾਂ, ਪੰਜ ਕਲਿਆਣਾ ਸਾਰੇ ਲੈ ਕੇ ਆਉਣੇ ਆਪਾਂ, ਸਾਰਿਆਂ ਨੇ ਆਪਾਂ ਨੂੰ ਪਿਆਰ ਦਿੱਤਾ ਸਾਰੇ ਆਪਣਾ ਸਤਿਕਾਰ ਕਰਦੇ ਆ ਤੇ ਆਪਾਂ ਵੀ ਸਾਰਿਆਂ ਦਾ ਸਤਿਕਾਰ ਹੀ ਕਰਦੇ ਆ।
ਬਈ ਜਿੱਥੇ ਇਸ ਜੀ।
ਵੈਸੇ ਤਾਂ ਸਾਰੇ ਪਿੰਡਾਂ ਦਾ ਹੀ ਕਰਦੇ, ਨੇੜੇ ਨੇੜੇ ਆਪਣੇ ਏਰੀਆ ਹੀ ਜਾਣ ਦਾ, ਕਿਰਪਾ ਪਰਮਾਤਮਾ ਦੀ ਤੇ ਪਰ ਜਿੱਥੇ ਜਨਮ ਲਿਆ ਉਹ ਤਾਂ ਫਿਰ ਸਾਡੀਆਂ ਪੰਜ ਕਲਿਆਣਾ ਹੀ ਆ ਹਾਂਜੀ।
ਜੀ। ਜੀ। ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਪਿੰਡ ਦੀ ਖੇਡ ਵੀ ਬਹੁਤ ਤਕੜੀ ਆ, ਕਲਮ ਵੀ ਬਹੁਤ ਤਕੜੀ ਆ ਤੇ ਮਕੈਨਿਕ ਦਾ ਕੰਮ ਵੀ ਬਹੁਤ ਤਕੜਾ, ਸਾਰਾ ਕੁਝ ਹੀ ਤਕੜਾ ਹੀ ਆ। ਪੰਜ ਕਲਿਆਣ ਪਿੰਡ ਦੇ ਵਿੱਚ ਆ ਜੀ, ਤੇ ਨੰਬਰ ਉੱਤੇ ਚੱਲੀ ਜਾਂਦੇ ਆ, ਫੋਨ ਲਾ ਲਓ ਬਾਈ। ਤੇ ਜਿਹੜਾ ਮੈਂ ਤੁਹਾਨੂੰ ਇੱਕ ਗੱਲ ਵੀ ਦੱਸ ਦਿੰਦਾ, ਮੈਂ ਆਪਦੇ ਪਰਸਨਲ ਤਰੀਕੇ ਨਾਲ ਦੱਸਾਂ, ਤੁਸੀਂ ਟਰੈਕਟਰ ਤਿਆਰ ਕਰਵਾਉਣਾ ਤਾਂ ਇਹਨਾਂ ਤੋਂ ਵਧੀਆ ਮਕੈਨਿਕ ਤੁਹਾਨੂੰ ਮਿਲਣੇ ਨਹੀਂਗੇ। ਇੱਕ ਤਾਂ ਹੈ ਘਰੇ ਕੰਮ ਇਹਨਾਂ ਦਾ, ਬਾਕੀ ਪੂਰਾ ਤਸੱਲੀ ਬਖਸ਼ ਹੋਊਗਾ, ਕੋਈ ਲਾਂਭੇ ਵਾਲਾ ਕੰਮ ਨਹੀਂ, ਸਿਰਾ ਗੱਲਬਾਤ ਆ। ਟਰੈਕਟਰ ਨੂੰ ਭਾਵੇਂ ਵਾਹ ਕੇ ਦੇਖ ਲਓ, ਇਹਨਾਂ ਤੋਂ ਟਰੈਕਟਰ ਲੈ ਕੇ ਜੋ ਤੁਸੀਂ ਇਹਨਾਂ ਤੋਂ ਟਰੈਕਟਰ ਦੀ ਡਿਲੀਵਰੀ ਲੈ ਲਈ, ਉਦੋਂ ਬਾਅਦ ਚਾਹੇ ਨਾਲ ਹੀ ਖੇਤ ਦੇ ਵਿੱਚ ਸੱਟ ਲਿਓ, ਕੋਈ ਚੱਕਰ ਨਹੀਂ ਪੈਂਦਾ, ਸਿਰਾ ਗੱਲਬਾਤ ਆ ਜੀ। ਚਾਹੇ ਇਹਨਾਂ ਦੇ ਵੀਡੀਓ ਦੀ ਪੇਜ ਤੇ ਜਾ ਕੇ ਦੇਖ ਸਕਦੇ ਹੋ। ਧੰਨਵਾਦ ਜੀ, ਮਿਹਰਬਾਨੀ।
ਸ਼ੁਕਰੀਆ ਜੀ, ਧੰਨਵਾਦ ਜੀ।